ਆਓ ਪੁੱਤਰਾ।
ਮੈਂ ਫੀਲਿੰਗ ਜਾਣਨਾ ਚਾਹੁੰਦਾ ਵੀਰੇ, ਅੱਜ ਵੱਡੇ ਸਿਨੇਮੇ 'ਚ ਆਪਣੇ ਆਪ ਨੂੰ ਵੇਖਿਆ ਵੱਡੀ ਸਕਰੀਨ ਤੇ, ਕੀ ਕਹਿਣਾ ਚਾਹੋਗੇ?
ਬਾਈ ਜੀ, ਇਹ ਮੇਰਾ ਸੁਪਨਾ ਸੀਗਾ ਸਕਰੀਨ ਤੇ ਆਉਣਾ, ਉਹ ਮੇਰਾ ਅੱਜ ਪੂਰਾ ਹੋ ਗਿਆ। ਤੇ ਮੈਂ ਤਾਂ ਜੀ ਦੇਖੋ ਸਰਦਾਰ ਸੋਹੀ ਹੋਰਾਂ ਨੂੰ ਟੀਵੀ ਤੇ ਦੇਖਦਾ ਹੁੰਦਾ ਸੀ, ਜਿਨ੍ਹਾਂ ਦੇ ਨਾਲ ਮੈਨੂੰ ਅੱਜ ਰੱਬ ਨੇ ਖੜਾਤਾ, ਇਹ ਮੇਰੇ ਲਈ ਬਹੁਤ ਵੱਡੀ ਗੱਲ ਹੈ ਜੀ।
ਇਮੋਸ਼ਨਲ ਹੋਏ ਹੋ ਵੀਰੇ ਆਪਣੇ ਆਪ ਨੂੰ ਸਕਰੀਨ ਤੇ ਵੇਖ ਕੇ?
ਹਾਂਜੀ ਹਾਂਜੀ, ਸਹੀ ਹੈ। ਮੈਂ ਦੇਖ ਰਿਹਾ ਸੀ ਜੀ ਵੀ ਕਦੇ ਮੈਂ ਸੋਚਦਾ ਹੁੰਦਾ ਸੀ ਸਿਨੇਮਿਆਂ ਦੇ ਵਿੱਚ ਜਾ ਕੇ ਵੀ ਕਦੇ ਯਾਰ ਮੈਂ ਵੀ ਆਉਂਗਾ, ਤਾਂ ਉਹ ਅੱਜ ਟਾਈਮ ਆ ਗਿਆ।
ਤੇਰਾ ਕੋਈ ਨਵਾਂ ਨਾਂ ਰੱਖਿਆ ਸੀ?
ਹਾਂਜੀ ਹਾਂਜੀ, ਪਿੰਡ ਮੇਰਾ ਸੁੱਖ ਪਿੰਡੀ ਵਾਲਾ ਜਗਦੀਪ ਸਿੱਧੂ ਬਾਈ ਨੇ ਨਾਮ ਰੱਖਿਆ ਸੀ ਤੇ ਪਹਿਲੀ ਫਿਲਮ ਵੀ ਜਗਦੀਪ ਸਿੱਧੂ ਬਾਈ ਨੇ ਦਿੱਤੀ ਸੀਗੀ ਤੇ ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਇੱਕ ਰਾਹ ਖੋਲ੍ਹਤੇ ਤੇ ਆਹ ਫਿਲਮ ਮੇਰੇ ਲਈ ਬਹੁਤ ਵੱਡੀ ਫਿਲਮ ਹੈਗੀ ਤੇ ਫਿਰ ਮੈਨੂੰ ਔੜ ਨਹੀਂ ਰਿਹਾ ਕੁਛ ਜੀ।
ਓ ਜੀਓ ਰਾਜੇ।
ਧੰਨਵਾਦ ਜੀ ਜਗਦੀਪ ਸਿੱਧੂ ਬਾਈ ਦਾ, ਆਪਾਂ ਮਨਦੀਪ ਕੁਮਾਰ ਦਾ ਜੀ ਜਿਨ੍ਹਾਂ ਨੇ ਫਿਲਮ ਲਿਖੀ ਹੈ ਜੀ, ਇੰਦਰਜੀਤ ਮੋਗਾ ਜੀ ਨੇ ਬਹੁਤ ਘੈਂਟ ਫਿਲਮ ਲਿਖੀ ਹੈ। Thank you ਜੀ, ਟਿਪਸ ਦਾ ਧੰਨਵਾਦ ਜੀ।
ਸਾਰੇ ਇੰਨੇ ਇਮੋਸ਼ਨਲ ਹੋਏ ਜਦੋਂ ਤੁਹਾਡੇ ਪਿੰਡ ਗਿੱਪੀ ਬਾਈ ਤੇ ਐਮੀ ਬਾਈ ਆਉਂਦੇ ਨੇ, ਪੂਰੀ ਟੀਮ।
ਮੈਂ ਇੱਕ ਗੱਲ ਸਪੈਸ਼ਲ ਕਹਿਣਾ, ਗਿੱਪੀ ਬਾਈ ਤੇ ਐਮੀ ਬਾਈ ਨੇ ਨਾ ਮੈਨੂੰ ਜਿਵੇਂ ਜਵਾਕਾਂ ਨੂੰ ਸਿਖਾਉਂਦੇ ਹੁੰਦੇ ਨੇ ਉਹ ਮੈਂ ਸਿਖਾਇਆ, ਮੇਰੇ ਸਾਰੀ ਉਮਰ ਯਾਦ ਰਹਿਣਗੇ ਉਹ।
ਇਹਨਾਂ ਦੀ ਪਹਿਲੀ ਫਿਲਮ ਹੁਣ ਤੱਕ ਉਹਦਾ ਡਾਇਲੌਗ ਬੋਲਦਾ ਰਿਹਾ ਨਾ ਮੈਂ, ਐ ਕਿਵੇਂ ਲੰਘ ਜੂ ਖੇਤਾਂ 'ਚ ਪਾਣੀ ਹੈ। ਹੁਣ ਆਹ ਦੇਖੋ।
ਕੀ ਬਾਤ ਹੈ।
ਹਾਂ।
ਤੂਤੇ ਲਈ ਕੀ ਕਹਿਣਾ ਚਾਹੋਗੇ ਕਿ ਇਸ ਮੁੰਡੇ ਨੂੰ ਕਿਰਦਾਰ ਨੂੰ ਵੇਖਿਆ?
ਤੂਤੇ ਦਾ ਫਿਊਚਰ ਬਹੁਤ ਬ੍ਰਾਈਟ ਹੈ।
ਕੀ ਬਾਤ ਹੈ।
ਬਹੁਤ ਬ੍ਰਾਈਟ, ਹਾਂ, ਬ੍ਰਾਈਟ ਹੈ।
ਤੂਤੇ ਵੀਰੇ, ਆਉਣ ਵਾਲੇ ਟਾਈਮ 'ਚ ਅਸੀਂ as a hero, as a lead?
ਮੈਂ ਜੀ ਮਿਹਨਤ ਕਰਦਾ ਰਹੂੰਗਾ। ਬਾਕੀ ਮੈਂ ਤਾਂ ਸੋਚਿਆ ਹੋਇਆਗਾ ਬਹੁਤ ਵੱਡੀਆਂ ਚੀਜ਼ਾਂ, ਪਰ ਉਹ ਰੱਬ ਨੂੰ ਪਤਾ। ਪਰ ਮੈਂ ਬਹੁਤ ਮਿਹਨਤ ਕਰੂੰਗਾ, ਇਦੋਂ ਵੀ ਜ਼ਿਆਦਾ ਮਿਹਨਤ ਕਰੂੰਗਾ ਤੇ ਮੈਨੂੰ ਮਿਹਨਤ ਇੱਥੇ ਤੱਕ ਲਿਆਈ ਤਾਂ ਅੱਗੇ ਵੀ ਲੈ ਕੇ ਜਾਊਗੀ ਜੀ।
ਪਰਿਵਾਰ ਦਾ ਕਿਹੋ ਜਿਹਾ ਰਿਸਪੌਂਸ ਸੀ, ਮੰਮੀ ਡੈਡੀ ਹੋਰਾਂ ਦਾ ਜਦੋਂ?
ਸਾਰਿਆਂ ਤੋਂ ਵੱਡੀ ਗੱਲ ਹੁੰਦੀ ਹੈ ਕਿ ਉਹਨਾਂ ਦਾ ਜਿਹੜਾ ਬੱਚਾ ਹੁੰਦਾ ਕਿਸੇ ਕੰਮ ਤੇ ਲੱਗ ਜੇ ਤਾਂ ਜੀ। ਦੇਖੋ ਮੈਂ ਤਾਂ ਜੀ ਰੱਬ ਨੇ ਇੱਥੇ ਤੱਕ ਲਾਤਾ ਜੀ, ਤਾਂ ਮੇਰੇ ਤਾਂ ਮਾਪਿਆਂ ਨੂੰ ਬਹੁਤ ਖੁਸ਼ੀ ਆ। ਮੈਂ ਤਾਂ ਸੋਚਦਾ ਵੀ ਬਹੁਤ ਕਰਮ ਵਾਲਾ ਮੈਂ ਜਿਹੜਾ ਮੇਰੇ ਮਾਪਿਓ ਦੇ ਹੁੰਦੇ ਮੈਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਪੁੱਤ ਬੇਰੁਜ਼ਗਾਰ ਨਹੀਂ, ਤਾਂ ਉਹਨਾਂ ਲਈ ਇੱਕ ਬਹੁਤ ਵੱਡੀ ਗੱਲ ਹੈਗੀ, ਮੇਰੇ ਲਈ ਤਾਂ ਸੁਪਨੇ ਵਾਲੀ ਗੱਲ ਹੈ ਜੀ। Thank you ਜੀ।
Thank you ਵੀਰੇ, thank you, ਬਹੁਤ ਖੁਸ਼ੀ ਲੱਗੀ ਵੀਰੇ।